ਕਿੰਨਿਆਂ ਨੂੰ ਗੋਚਰੇ ਕਰਦਾ? ਵੈਰੀ ਸ਼ੈਤਾਨਾਂ। ਸ਼ੈਤਾਨ ਤਾਂ ਆਪਣੇ ਪੈਰਾਂ ਹੇਠਾਂ ਦਿੱਤੇ ਆ ਪਰਮੇਸ਼ਰ ਦੇ। ਹਾਲੇਲੂਇਆ। ਉਹਨੇ ਤਾਂ ਡਰਿਆ ਨਾ ਕਰੋ, ਮੈਨੂੰ ਸ਼ੈਤਾਨ ਡਰਾਉਂਦਾ, ਮੈਨੂੰ ਸੁਪਨੇ ਆਉਂਦੇ ਆ, ਮੈਨੂੰ ਇਹ ਕਰਦੇ ਆ। ਨਹੀਂ, ਉੱਤੇ ਖੜਦਾ ਵੀ ਨਹੀਂ ਸ਼ੈਤਾਨ। ਹਾਲੇਲੂਇਆ। ਹੁਣ ਤਾਂ ਸ਼ੈਤਾਨ ਨੂੰ ਆਪਣੇ ਪੈਰਾਂ ਦੇ ਹੇਠ ਕੀਤਾ ਵਾ, ਜੇ ਆਪਾਂ ਸਿਰ 'ਤੇ ਬਿਠਾ ਲਾਂਗੇ ਫਿਰ ਆਪਣੀ ਗਲਤੀ ਹੈ। ਹਾਲੇਲੂਇਆ। ਝਿੜਕਿਆ ਕਰੋ, ਉਹਨੂੰ ਕਿਹਾ ਕਰੋ, ਰਾਤ ਨੂੰ ਕਹਿ ਕੇ ਪਿਆ ਕਰੋ, ਸ਼ੈਤਾਨਾ ਤੇਰਾ ਮੇਰੀ ਜ਼ਿੰਦਗੀ 'ਚ ਕੋਈ ਕੰਮ ਨਹੀਂ, ਮੇਰੇ ਨਾਲ ਮੇਰੇ ਪਰਮੇਸ਼ਰ। ਆਪਾਂ ਯਾਦ ਸੱਚਮੁੱਚ ਪਰਮੇਸ਼ਰ ਨੂੰ ਕਰਾਂਗੇ, ਆਪਣੇ ਆਸੇ-ਪਾਸੇ ਉਹ ਆਪਦੇ ਸਵਰਗਦੂਤਾਂ ਦੇ ਵਾੜੇ ਲਾ ਕੇ ਰੱਖਦਾ। ਹਾਲੇਲੂਇਆ। ਤੇ ਸ਼ੈਤਾਨ ਕਿੱਥੋਂ ਦੀ ਆ ਜਾਊਗਾ? ਕਿੱਥੋਂ ਦੀ ਆ ਜਾਊਗਾ? ਨਹੀਂ ਆਉਂਦਾ ਗਾ। ਜੇ ਆਪਾਂ ਪਰਮੇਸ਼ਰ ਨੂੰ ਆਪਦਾ ਸੌਂਪਣਾ ਹੀ ਨਹੀਂ, ਲਹੂ 'ਚ ਨਹੀਂ ਕਵਰ ਕਰਨਾ, ਉਹਦਾ ਧੰਨਵਾਦ ਨਹੀਂ ਕਰਕੇ ਪੈਣਾ, ਫਿਰ ਸ਼ੈਤਾਨ ਆਉਂਦੇ ਆ। ਹਾਲੇਲੂਇਆ। ਫਿਰ ਪਰਮੇਸ਼ਰ ਕਹਿੰਦਾ ਮੇਰਾ ਨਾਂ ਹੀ ਨਹੀਂ ਲਿਆ, ਚੱਲ ਸ਼ੈਤਾਨਾ ਅੱਜ ਤੂੰ ਜਾ ਉਹਦੇ ਕੋਲੇ। ਹਾਲੇਲੂਇਆ। ਸ਼ੈਤਾਨ ਨੂੰ ਨਹੀਂ ਪਹਿਲਾ ਸਥਾਨ ਦੇਣਾ, ਆਪਾਂ ਕਿਹਨੂੰ ਦੇਣਾ ਵੈ? ਪਰਮੇਸ਼ਰ ਨੂੰ ਦੇਣਾ। ਕਹਿੰਦਾ ਤੂੰ ਜੋ ਮੇਰੇ ਧੀਰਜ ਦੇ ਵਚਨਾਂ ਦੀ ਰੱਖਿਆ ਕੀਤੀ, ਤਾਂ ਮੈਂ ਵੀ ਪ੍ਰਤਿਆਵੇ ਦੇ ਉਸ ਸਮੇਂ ਤੋਂ ਜੋ ਧਰਤੀ ਦੇ ਵਾਸੀਆਂ ਤੋਂ ਦੇ ਪਰਤਿਆਉਣ ਲਈ ਸਾਰੇ ਸੰਸਾਰ ਉੱਤੇ ਆਉਣ ਵਾਲਾ ਹੈ, ਤੇਰੀ ਰੱਖਿਆ ਕਰਾਂਗਾ। ਹਾਲੇਲੂਇਆ। ਜੇ ਆਪਾਂ ਸੱਚਮੁੱਚ ਪਰਮੇਸ਼ਰ ਦੇ ਧੀਰਜ ਰੱਖਾਂਗੇ, ਵਚਨ ਦੀ ਪਾਲਣਾ ਕਰਾਂਗੇ, ਉਹ ਕਹਿੰਦਾ ਜੋ ਸਾਰੇ ਸੰਸਾਰ 'ਤੇ ਆਉਣ ਵਾਲਾ ਵਾ, ਕੋਈ ਦੁੱਖ ਤਕਲੀਫ ਤੁਹਾਡੇ ਨੇੜੇ ਵੀ ਨਾ ਆਊਗੀ। ਹਾਲੇਲੂਇਆ। ਤੁਹਾਨੂੰ ਮੈਂ ਬਚਾ ਕੇ ਰੱਖੂੰਗਾ। ਕਦੋਂ? ਜਦੋਂ ਆਪਾਂ ਉਹਦੇ ਵਚਨਾਂ ਦੀ ਪਾਲਣਾ ਕਰਾਂਗੇ। ਕਹਿੰਦਾ ਮੈਂ ਛੇਤੀ ਆਉਂਦਾ ਹਾਂ, ਜੋ ਕੁਝ ਤੇਰੇ ਕੋਲ ਹੈ ਸੋ ਤਕੜਾਈ ਨਾਲ ਫੜੀ ਰੱਖ, ਕਿਤੇ ਇਉਂ ਨਾ ਹੋਵੇ ਕੋਈ ਤੇਰਾ ਮੁਕਟ ਲੈ ਜਾਵੇ। ਹਾਲੇਲੂਇਆ। ਕੀ ਰੱਖਣਾ ਆਪਾਂ ਸਾਂਭ ਕੇ? ਕੀ ਰੱਖਣਾ ਮੈਂ? ਕੀ ਰੱਖਣਾ? ਧੰਨ ਦੌਲਤ ਰੱਖਣੀ ਸਾਂਭ ਕੇ? ਨਹੀਂ, ਪਰਮੇਸ਼ਰ ਦਾ ਵਚਨ ਰੱਖਣਾ ਮੈਂ। ਹਾਲੇਲੂਇਆ। ਵਿਸ਼ਵਾਸ ਹੋਣਾ ਚਾਹੀਦਾ, ਪਰਮੇਸ਼ਰ ਦਾ ਵਚਨ ਤਲਵਾਰ ਨਾਲੋਂ ਵੀ ਤਿੱਖਾ ਵੈ। ਹਾਲੇਲੂਇਆ। ਆਪਾਂ ਸੱਚਮੁੱਚ ਜਿੱਥੇ ਵੀ ਆਪਾਂ ਨੂੰ ਦੁੱਖ ਹੈ, ਕੋਈ ਨਹੀਂ ਵੀ ਦੁੱਖ 'ਚ ਹੀ ਪ੍ਰਾਰਥਨਾ, ਸੁੱਖ 'ਚ ਵੀ ਪ੍ਰਾਰਥਨਾ ਪ੍ਰਭੂ ਦੇ ਅੱਗੇ ਕਰਨੀ ਕਰਨੀ ਹੈ। ਤੂੰ ਪ੍ਰਭੂ ਮੈਨੂੰ ਆਹ ਦਿੱਤਾ, ਛੋਟਾ ਜਿਹਾ ਵੀ ਕੰਮ ਹੁੰਦਾ ਧੰਨਵਾਦ ਪਰਮੇਸ਼ਰ ਦਾ ਕਰਨਾ। ਮੂੰਹ 'ਚ ਬੁਰਕੀ ਪਾਉਣ ਲੱਗੇ ਵੀ ਕਰਨਾ, ਕਈ ਵਾਰੀ ਬੁਰਕੀ ਵੀ ਹੱਥ 'ਚ ਹੀ ਰਹਿ ਜਾਂਦੀ ਹੈ। ਹਾਲੇਲੂਇਆ। ਕਿਹਾ ਕਰੋ ਪਰਮੇਸ਼ਰ ਤੂੰ ਅੱਜ ਦੀ ਮੈਨੂੰ ਰੋਟੀ ਦਿੱਤੀ, ਕਿੰਨੀ ਕੁ ਮਿਹਨਤ ਦੇ ਨਾਲ ਰੋਟੀ ਬਣਦੀ ਹੈ। ਹਾਲੇਲੂਇਆ। ਇੱਕ ਇੱਕ ਕੰਮ ਜਦੋਂ ਪਰਮੇਸ਼ਰ ਜ਼ਿੰਦਗੀ 'ਚ ਕਰਦਾ, ਧੰਨਵਾਦ ਉਹਦਾ ਉਸੇ ਟਾਈਮ ਹੀ ਕਰਿਆ ਕਰੋ। ਹਾਲੇਲੂਇਆ। ਕਹਿੰਦਾ ਜਿਹੜਾ ਜਿੱਤਣ ਵਾਲਾ ਹੈ ਉਹਨੂੰ ਮੈਂ ਆਪਣੇ ਪਰਮੇਸ਼ਰ ਦੀ ਹੈਂਕਲ ਵਿੱਚ ਇੱਕ ਥੰਮ੍ਹ ਬਣਾਵਾਂਗਾ ਅਤੇ ਉਹ ਫੇਰ ਕਦੇ ਬਾਹਰ ਨਾ ਜਾਵੇਗਾ। ਮੈਂ ਆਪਣੇ ਪਰਮੇਸ਼ਰ ਦਾ ਨਾਮ ਅਤੇ ਆਪਣੇ ਪਰਮੇਸ਼ਰ ਦੀ ਨਗਰੀ ਨਵੀਂ ਜਰੂਸਲਮ ਦਾ ਨਾਉਂ, ਜਿਹੜੀ ਪਰਮੇਸ਼ਰ ਵੱਲੋਂ ਸਵਰਗ ਵਿੱਚ ਉਤਰਦੀ ਹੈ, ਆਪਣਾ ਨਵਾਂ ਨੇਮ ਉਸ ਉੱਤੇ ਲਿਖਾਵਾਂਗਾ। ਹਾਲੇਲੂਇਆ। ਕਿਹਨੂੰ ਬਣਾਊਗਾ ਥੰਮ੍ਹ?
ਜਿਹੜਾ ਪਰਮੇਸ਼ਰ ਦੇ ਵਚਨਾਂ ਤੇ ਚੱਲੂਗਾ। ਹਾਲੇਲੂਇਆ। ਥੰਮ ਦੇ ਉੱਤੇ ਸਾਰਾ ਘਰ ਖੜਦਾ ਕਿ ਨਹੀਂ ਖੜਦਾ ਗਾ? ਪਹਿਲਾਂ ਥੰਮ ਕੱਢਦੇ ਆ। ਹਾਲੇਲੂਇਆ। ਜੇ ਥੰਮ ਹੀ ਕਮਜ਼ੋਰ ਹੋਇਆ ਤੇ ਘਰ ਨੇ ਤਾਂ ਆਪੇ ਡਿੱਗ ਪੈਣਾ ਵਾ। ਹਾਲੇਲੂਇਆ। ਤਕੜਾ ਕਾਹਦੇ ਨਾਲ? ਵਚਨਾਂ ਦੇ ਨਾਲ। ਐਂ ਖੜ ਜਿਆ ਕਰੋ ਪਰਮੇਸ਼ਰ 'ਚ ਅੱਗੇ, ਸੱਚਮੁੱਚ ਸਭ ਕੁਛ ਭੁੱਲ ਜਿਆ ਕਰੋ, ਡਰਿਆ ਨਾ ਕਰੋ। ਪਰ ਕਿਸੇ ਨੂੰ ਜੇ ਦੱਸਦੇ ਆ ਵੀ ਪਰਮੇਸ਼ਰ ਨੂੰ ਜਾਣਦਾ, ਮੈਂ ਪ੍ਰਭੂ ਯੀਸ਼ੂ ਨੂੰ ਜਾਣਦਾ, ਮੈਂ ਉਹਦੇ ਜਾਣਨਾ, ਤੇ ਡਰਿਆ ਨਾ ਕਰੋ। ਹਾਲੇਲੂਇਆ। ਖੁਸ਼ ਹੋ ਕੇ ਦੱਸਿਆ ਕਰੋ। ਕਹਿੰਦਾ ਜੇ ਤੂੰ ਮੇਰਾ ਇਨਕਾਰ ਕਰੇਂਗਾ ਤਾਂ ਮੈਂ ਵੀ ਤੇਰਾ ਇਨਕਾਰ ਕਰੂੰਗਾ। ਹਾਲੇਲੂਇਆ। ਤੇਰਾ ਕਰਕੇ ਆਪਦਾ ਸੱਚਮੁੱਚ ਆਪਦਾ ਜੋ ਹੈਗਾ ਦੱਸਿਆ ਕਰੋ, ਹਰ ਇੱਕ ਨੂੰ ਪਤਾ ਹੋਵੇ, ਆਪਦੀ ਗਵਾਹੀ ਦੱਸਿਆ ਕਰੋ। ਜਦੋਂ ਆਪਾਂ ਆਪਦੀ ਗਵਾਹੀ ਦੱਸਦੇ ਹਾਂ, ਫਿਰ ਅਗਲੇ ਨੂੰ ਯਕੀਨ ਦਾ ਵਾਕਈ ਪਰਮੇਸ਼ਰ ਵੱਡੇ ਵੱਡੇ ਕੰਮ ਕਰਦਾ ਵੈ। ਹਾਲੇਲੂਇਆ। ਕਹਿੰਦਾ ਅਤੇ ਲੌਦੀਕੀਆ ਦੇ ਕਲੀਸਿਆ ਦੇ ਦੂਤ ਨੂੰ ਇਉਂ ਲਿਖ, ਜਿਹੜਾ ਆਮੀਨ ਹੈ, ਜਿਹੜਾ ਵਫਾਦਾਰ ਹੈ, ਸੱਚਾ ਗਵਾਹ ਹੈ, ਜਿਹੜਾ ਪਰਮੇਸ਼ਵਰ ਦੀ ਸ੍ਰਿਸ਼ਟ ਦਾ ਮੁੱਢ ਹੈ, ਉਹ ਇਹ ਆਖਦਾ ਹੈ। ਕੌਣ ਹੈ ਸੱਚਾ? ਪਰਮੇਸ਼ਰ। ਵਫਾਦਾਰ ਕੌਣ ਹੈ? ਪਰਮੇਸ਼ਰ ਹੈ। ਹਾਲੇਲੂਇਆ। ਉਹ ਕੀ ਕਹਿੰਦਾ? ਕਹਿੰਦਾ ਜਿਹੜਾ ਪਰਮੇਸ਼ਰ ਦੀ ਸ੍ਰਿਸ਼ਟ ਦਾ ਮੁੱਢ, ਉਹ ਇਹ ਆਖਦਾ ਹੈ, ਮੈਂ ਤੇਰੇ ਕੰਮਾਂ ਨੂੰ ਜਾਣਦਾ ਹਾਂ ਕਿ ਤੂੰ ਨਾ ਤਾਂ ਠੰਡਾ ਹੈ ਨਾ ਤੱਤਾ ਹੈ। ਮੈਂ ਚਾਹੁੰਦਾ ਸਾਂ ਜੋ ਤੂੰ ਠੰਡਾ ਜਾਂ ਤੱਤਾ ਹੁੰਦਾ। ਹਾਲੇਲੂਇਆ। ਕੀ ਕਹਿੰਦਾ? ਮੈਂ ਕਹਿੰਦਾ ਤੇਰੇ ਕੰਮਾਂ ਨੂੰ ਜਾਣਦਾ, ਨਾ ਤੂੰ ਤੱਤਾ ਤੇ ਨਾ ਤੂੰ ਠੰਡਾ ਵੈਂ। ਹਾਲੇਲੂਇਆ। ਜਾਂ ਤਾਂ ਪ੍ਰਭੂ ਚ ਆ ਕੇ ਸੌਂ ਜਾਓ, ਠਰ ਜਾਓ ਐਨ, ਜਾਂ ਫਿਰ ਗਰਮ ਰਿਹਾ ਕਰੋ। ਹਾਲੇਲੂਇਆ। ਗਰਮ ਕੀ ਰਹਿਣਾ? ਪਰਮੇਸ਼ਰ ਦੇ ਮਗਰ ਮਗਰ ਲੱਗਣਾ। ਉਹ ਕਹਿੰਦਾ ਨਾ ਤੱਤਾ ਹੋਵੇ ਨਾ ਠੰਡਾ, ਜਦੋਂ ਠੰਡਾ ਹੀ ਹੋ ਜਾ, ਪਰਮੇਸ਼ਰ ਨੂੰ ਛੱਡ ਦੇ ਤੇ ਜਾਂ ਫਿਰ ਗਰਮ ਰਹਿ। ਹਾਲੇਲੂਇਆ। ਤੱਤਾ ਠੰਡਾ ਸੀਲ ਗਰਮ ਨਹੀਂ ਰਹਿਣਾ। ਕਹਿੰਦਾ ਜਾਂ ਤੱਤਾ ਹੋ ਜਾਂ ਠੰਡਾ ਹੋ। ਹਾਲੇਲੂਇਆ।